ਜਿਹੜੀ ਅਲਰਟ ਜਾਰੀ ਕੀਤਾ ਗਿਆ 6 7 8 ਉਹਦੇ ਵਿੱਚ ਭਾਰੀ ਵਰਖਾ ਦੀ ਜਿੱਥੇ ਸਾਨੂੰ ਸੰਭਾਵਨਾ ਨਜ਼ਰ ਆ ਰਹੀ ਹੈ ਉੱਥੇ ਸਾਨੂੰ ਜ਼ੋਰ ਧਿਆਨ ਵਿੱਚ ਸਾਰੀਆਂ ਗੱਲਾਂ ਰੱਖਣੀਆਂ ਚਾਹੀਦੀਆਂ ਨੇ ਆਦਰਵਾਇਸ ਤਾਂ ਇਹ ਜਿਹੜੀ ਬਾਰਿਸ਼ ਆ ਬਹੁਤ ਅੱਛੀ ਹੈ ਕਿ ਇਹ ਸਾਨੂੰ ਰਿਕੁਆਇਰਡ ਹੁੰਦੀ ਹੈ ਕਿ ਜੁਲਾਈ ਦੇ ਵਿੱਚ ਸਾਡੀ ਜਿਹੜੀ ਪਾਣੀ ਦੀ ਪੂਰਤੀ ਆ ਉਹ ਹੋ ਜਾਏ ਪਰ ਫਿਰ ਵੀ ਜਦੋਂ ਭਾਰੀ ਵਰਖਾ ਦੀ ਚੇਤਾਵਨੀ ਆਂਦੀ ਹੈ ਤਾਂ ਸਾਨੂੰ ਥੋੜਾ ਜਿਆਦਾ ਇਹਦੇ ਲਈ ਜ਼ਿਆਦਾ ਪ੍ਰਬੰਧ ਕਰਨੇ ਚਾਹੀਦੇ ਹਨ ਉਹਨਾਂ ਨੂੰ ਇੱਕ ਅੱਦੇ ਦਿਨ ਦੇ ਵਿੱਚ ਹੋਰ ਜ਼ਿਆਦਾ ਸਾਨੂੰ ਅਪਡੇਟ ਆ ਜਾਈਗੀ ਤਾਂ ਜਿਹੜੇ ਏਰੀਆ ਦੇ ਵਿੱਚ ਜ਼ਿਆਦਾ ਮਤਲਬ ਭਾਰੀ ਬਾਰਿਸ਼ ਦੀ ਸੰਭਾਵਨਾ ਹੈ ਉੱਥੇ ਲੋਕਾਂ ਨੂੰ ਆਪਣਾ ਜਿਹੜੀਆਂ ਆਊਟਡੋਰ ਐਕਟੀਵਿਟੀਆਂ ਹੈ ਉਹਨਾਂ ਨੂੰ ਥੋੜਾ ਪੋਸਟਪੋਨ ਕਰ ਦੇਣਾ ਚਾਹੀਦਾ ਤੇ ਕੋਈ ਵੀ ਜਿਸ ਤਰ੍ਹਾਂ ਆ ਜੇ ਜੇ ਬਾਰਿਸ਼ ਹੁੰਦੀ ਵੀ ਹੈ ਤਾਂ ਜਿਵੇਂ ਕਿ ਦਰੱਖਤਾਂ ਥੱਲੇ ਜਾਂ ਜਿਹੜੀਆਂ ਮਾੜੀਆਂ ਬਿਲਡਿੰਗਸ ਨੇ ਜਾਂ ਕੋਈ ਵੀ ਹੋਰ ਏਰੀਆ ਹੈਗਾ ਕੋਈ ਉੱਥੇ ਜਿਹੜੀ ਸ਼ੈਲਟਰ ਲਾ ਲਈ ਜਾਵੇ ਤੇ ਲੋ ਲੈਂਗਰੀਅਸ ਦੇ ਨੇੜੇ ਵੀ ਨਾ ਜਾਇਆ ਜਾਵੇ ਜਿੰਜਵੇਂ ਵੀ ਕੋਈ ਕਿਸੇ ਦਾ ਕੋਈ ਐਕਟੀਵਿਟੀ ਹੈਗੀ ਉਹਨੂੰ ਰਵਾਈਡ ਕੀਤਾ ਜਾਵੇ ਤਾਂ ਮੈਂਦੀ ਜਿਹੜਾ ਟ੍ਰੈਵਲ ਪਲਾਨਸ ਨੇ ਉਹਨਾਂ ਨੂੰ ਵੀ ਪੋਸਟਪੋਨ ਕੀਤਾ ਜਾਵੇ ਤਾਂ ਕਿ ਜਿਹੜੇ ਪਹਾੜਾਂ ਵਾਲਾਪਾ ਨੂੰ ਜਿਹੜੇ ਕੋਈ ਪਲਾਨ ਕਰਦੇ ਨੇ ਉਹ ਉਹਨੂੰ ਪੋਸਟਪੋਨ ਕਰ ਦੇਣ ਕਿਉਂਕਿ ਉੱਥੇ ਆਲਰੇਡੀ ਜਿਹੜੇ ਕਾਫੀ ਜ਼ਿਆਦਾ ਹਾਲਾਤ ਖਰਾਬ ਨੇ ਕਿਉਂਕਿ ਕਈ ਜਗ੍ਹਾ ਤੇ ਕਲਾਊਡ ਬਰਸਟ ਹੋ ਚੁੱਕੇ ਆ ਲੈਂਡਸਲਾਈਡਸ ਹੋ ਚੁੱਕੀਆਂ ਆ ਆਲਰੇਡੀ ਕਾਫੀ ਨੁਕਸਾਨ ਹੋਇਆ ਇਜੀ ਆਪਾਂ ਇਸ ਤਰ੍ਹਾਂ ਇਸ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਪਲਾਨ ਕਰਦੇ ਆਂ ਕਿ ਸਾਨੂੰ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਹੈਗਾ ਹਾਂ ਹਾਂ ਜੀ ਜਿਸ ਤਰ੍ਹਾਂ ਪਿਛਲੇ ਮਹੀਨੇ ਅਸੀਂ ਦੇਖਿਆ ਕਿ ਕਾਫੀ ਅੱਛੀ ਐਕਟੀਵਿਟੀ ਮੌਨਸੂਨ ਵੀ ਰਹੀ ਹੈ ਔਰ ਬਹੁਤ ਵਧੀਆ ਬਾਰਿਸ਼ ਵੀ ਰਿਕਾਰਡ ਕੀਤੀ ਗਈ ਹੈ ਪਰ ਆ ਦੋ ਤਿੰਨ ਦਿਨ ਹੁਣ ਥੋੜੀ ਜੀ ਬ੍ਰੇਕ ਰਹੀ ਹੈ ਮੌਨਸੂਨ ਦੇ ਵਿੱਚ ਔਰ ਵਰਜਾ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਆਂ ਤਾਂ ਟੈਂਪਰੇਚਰਸ ਕਾਫੀ ਨਾਰਮਲ ਜਿਹੜੇ ਦਿਨ ਦੇ ਤਾਪਮਾਨ ਨੇ ਕਾਫੀ ਨਾਰਮਲੀ ਰਿਕਾਰਡ ਕੀਤੇ ਗਏ ਨੇ ਬਟ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤਾ ਗਿਆ ਹੈ ਪਰ ਉਹਦੇ ਨਾਲ ਨਾਲ ਜਿਹੜੀ ਹਿਊਮਿਡਿਟੀ ਹੈਗੀ ਹੈ ਜਿਹੜੀ ਆਪਾਂ ਨਮੀ ਦੀ ਗੱਲ ਕਰਦੇ ਆ ਉਹ ਵੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤੀ ਜਾ ਰਹੀ ਹੈ ਸੋ ਇਸੇ ਕਰਕੇ ਥੋੜਾ ਜਿਹਾ ਸਾਨੂੰ ਅਨਕੰਫਰਟੇਬਲ ਵੈਦਰ ਜਰੂਰ ਲੱਗ ਰਿਹਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਸ ਗਰਮੀ ਤੋਂ ਰਾਹਤ ਮਿਲਣ ਦੀ ਕਾਫੀ ਸੰਭਾਵਨਾ ਹੈ ਕਿਉਂਕਿ ਆਈਐਮਡੀ ਵੱਲੋਂ ਇਹ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦਰمیانی ਤੋਂ ਭਾਰੀ ਵਰਖਾ ਹੈ ਉਹ ਪੰਜਾਬ ਦੇ ਵਿੱਚ ਹੋ ਸਕਦੀ ਹੈ ਸੋ ਕਈ ਜਗ੍ਹਾ ਤੇ ਤੇ ਵੀ ਅਲਰਟ ਹੈਗਾ ਕਿ ਜਿਹੜੀ ਕਾਫੀ ਭਾਰੀ ਵਰਖਾ ਜਿਹੜੀ 7 8 ਨੂੰ ਪੰਜਾਬ ਦੇ ਕੇਂਦਰੀ ਖੇਤਰ ਦੇ ਵਿੱਚ ਜਿਹੜੀ ਆ ਉਹ ਹੋ ਸਕਦੀ ਹੈ ਸੋ ਇਹਨਾਂ ਗੱਲਾਂ ਨੂੰ ਜੁਰ ਮਤਲਬ ਧਿਆਨ ਚ ਰੱਖ ਕੇ ਹੀ ਸਾਨੂੰ ਆਪਣੀਆਂ ਜੜੀਆਂ ਗੱਲ ਕਰ ਪਈਆਂ ਹੋਈਆਂ ਚੱਲਦੀਆਂ ਨੇ ਜੇ ਕਿਸ ਤਰ੍ਹਾਂ ਦਾ ਸੀ ਜਿਹੜਾ ਇਹ ਅਲਰਟ ਹੈਗਾ ਉਹਨੂੰ ਮਤਲਬ ਧਿਆਨ ਚ ਰੱਖ ਕੇ ਜੋ ਵੀ ਪੁਖਤਾ ਪਰ ਬੰਦਾ ਹੈ ਉਹ ਸਮਝਣੇ ਚਾਹੀਦੇ ਆ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਲਗਾਤਾਰ ਕੁਝ ਦਿਨਾਂ ਤੋਂ ਗਰਮੀ ਵੀ ਵਧ ਰਹੀ ਸੀਗੀ ਸੋ ਜੂਨ ਮਹੀਨੇ ਵਿੱਚ ਵੀ ਜਿਹੜੀ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਹੋਈ ਹੈ ਸੋ ਜੁਲਾਈ ਮਹੀਨਾ ਆ ਗਿਆ ਹੈ 200 ਤੋਂ ਵੀ ਵੱਧ ਮਮ ਬਾਰਿਸ਼ ਹੋਈ ਪੰਜਾਬ 'ਚ ਸੋ ਲੱਗਦਾ ਹੈ ਕਿ ਇਸ ਵਾਰ ਵੀ ਪੂਰੀ ਹੋ ਸਕੇਗੀ ਬਾਰਿਸ਼ ਜਿਹੜੇ ਸਟੈਂਡ ਦੇਖੇ ਨੂੰ ਮਿਲ ਰਹੇ ਨੇ ਹਾਂਜੀ ਜੁਲਾਈ ਜਿਹੜਾ ਸਾਡਾ ਲੈਟੈਸਟ ਮੰਥ ਹੁੰਦਾ ਹੈ ਹਾਲਾਂਕਿ ਜੂਨ ਜਿਹੜਾ ਉਹ ਉਹਦੇ ਜਿਹੀ 프리 ਮੌਨਸਨ ਸ਼ਾਵਰਸ ਨੂੰ ਲਈ ਜ਼ਿਆਦਾ ਕਨਸਿਡਰ ਕਰਦੇ ਨੇ ਅਰਿ ਸਵਰੀ ਜੂਨ ਦੇ ਵਿੱਚ ਵੀ ਬਹੁਤ ਅੱਛੀ ਬਾਰਿਸ਼ ਦੇਖਣ ਨੂੰ ਮਿਲੀ ਹੈ ਔਰ ਜੁਲਾਈ ਦੇ ਵਿੱਚ ਵੀ ਜਿਸ ਤਰ੍ਹਾਂ ਚਾਂਸਸ ਨੇ ਕਿ ਹਲੇ ਤੱਕ ਮੌਨਸੂਨ ਕਾਫੀ ਜ਼ਿਆਦਾ ਐਕਟਿਵ ਹੋਏ ਰਹੇਗੀ ਤਾਂ ਹੋ ਸਕਦਾ ਹੈ ਕਿ ਜਿਹੜੀ ਜੁਲਾਈ ਦੇ ਵਿੱਚ ਵੀ ਸਾਨੂੰ ਅੱਛੀ ਬਾਰਿਸ਼ ਦੇਖਣ ਨੂੰ ਮਿਲੇ ਪਰ ਜਿਹੜੀ ਅਲਰਟ ਜਾਰੀ ਕੀਤਾ ਗਿਆ 6 7 8 ਉਹਦੇ ਵਿੱਚ ਭਾਰੀ ਵਰਖਾ ਦੀ ਜਿੱਥੇ ਸਾਨੂੰ ਸੰਭਾਵਨਾ ਨਜ਼ਰ ਆ ਰਹੀ ਹੈ ਉੱਥੇ ਸਾਨੂੰ ਜ਼ੋਰ ਧਿਆਨ ਵਿੱਚ ਸਾਰੀਆਂ ਗੱਲਾਂ ਰੱਖਣੀਆਂ ਚਾਹੀਦੀਆਂ ਨੇ ਅਦਰਵਾਇਸ ਤਾਂ ਇਹ ਜਿਹੜੀ ਬਾਰਿਸ਼ ਆ ਬਹੁਤ ਅੱਛੀ ਹੈ ਕਿ ਇਹ ਸਾਨੂੰ ਰਿਕੁਆਇਰਡ ਹੁੰਦੀ ਹੈ ਕਿ ਜੁਲਾਈ ਦੇ ਵਿੱਚ ਸਾਡੀ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਹੋ ਜਾਏ ਪਰ ਫਿਰ ਵੀ ਜਦੋਂ ਭਾਰੀ ਵਰਖਾ ਦੀ ਚੇਤਾਵਨੀ ਆਉਂਦੀ ਹੈ ਤਾਂ ਸਾਨੂੰ ਥੋੜਾ ਜਿਆਦਾ ਇਹਦੇ ਲਈ ਜ਼ਿਆਦਾ ਪ੍ਰਬੰਧ ਕਰਨੇ ਚਾਹੀਦੇ ਲੋਕਾਂ ਨੂੰ ਲੋਕਾਂ ਨੂੰ ਦੇਖੋ ਜੇ ਤਾਂ